ਹੀ ਪ੍ਰੈਸ ਦੇ ਆਪਣੇ ਵੀਰਾਂ ਭਰਾਵਾਂ ਦਾ, ਭੈਣਾਂ ਦਾ, ਸਾਰਿਆਂ ਨੂੰ welcome ਕਰਨਾ। ਅੱਜ ਦੀ ਜਿਹੜੀ ਇਹ ਵਿਸ਼ੇਸ਼ ਪ੍ਰੈੱਸ ਕਾਨਫਰੰਸ ਬੁਲਾਈ ਗਈ ਹੈ, ਇਹਦਾ ਬੇਸਿਕ ਮਕਸਦ ਇਹ ਸੀ ਕਿ ਪੰਜਾਬ ਗਵਰਨਮੈਂਟ ਨੇ ਦੋ ਦਿਨ ਦਾ ਇੱਕ ਸਪੈਸ਼ਲ ਸੈਸ਼ਨ ਕੋਈ ਚੰਦ ਲੈਜਿਸਲੇਸ਼ਨਸ ਲੈ ਕੇ ਆਉਣਾ ਚਾਹੁੰਦੇ ਨੇ, ਉਹਨਾਂ ਕਾਰਨ ਦੋ ਦਿਨ ਦਾ ਸੈਸ਼ਨ ਬੁਲਾਇਆ। ਮੈਂ ਅੱਜ ਹੀ ਆਨਰੇਬਲ ਸਪੀਕਰ ਸੰਧਵਾਂ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਲਿਖ ਕੇ ਘੱਲੀ ਹੈ, ਜਿਹਦੇ ਵਿੱਚ ਉਹਨਾਂ ਨੇ ਮੈਂ ਮੰਗ ਕੀਤੀ ਹੈ ਕਿ ਸੰਧਵਾਂ ਸਾਹਿਬ, ਜਿੱਦਣ ਦੀ ਤੁਹਾਡੀ ਸਰਕਾਰ ਬਣੀ ਆ, ਸਾਢੇ ਤਿੰਨ ਸਾਲ ਹੋ ਚੁੱਕੇ, ਹਰ ਸੈਸ਼ਨ ਦੇ ਵਿੱਚ, ਕਿਉਂਕਿ ਮੈਂ ਲੀਡਰ ਆਫ the opposition ਆ, ਸਾਰਿਆਂ ਨਾਲੋਂ ਵੱਡੀ ਉੱਥੇ ਜਿਹੜੀ ਆਪੋਜੀਸ਼ਨ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਬਾਕੀ ਆਪੋਜੀਸ਼ਨ ਪਾਰਟੀਆਂ ਵੀ ਜਿੰਨੀਆਂ ਰੂਲਿੰਗ ਪਾਰਟੀ ਦੇ ਖਿਲਾਫ ਹੈ ਨੇ, ਹਰ ਸੈਸ਼ਨ ਵਿੱਚ ਇੱਕ ਗੱਲ ਅਸੀਂ ਸਾਫ਼ ਤੌਰ ਉਹਨਾਂ ਕੋਲ ਮੰਗ ਕਰਦੇ ਰਹੇ ਹਾਂ ਕਿ ਘੱਟ ਤੋਂ ਘੱਟ ਇੱਕ ਦਿਨ ਪੂਰਾ ਲਾਅ ਐਂਡ ਆਰਡਰ ਤੇ ਡਿਸਕਸ ਕਰਨ ਵਾਸਤੇ ਹੀ ਪ੍ਰੈਸ ਦੇ ਆਪਣੇ ਵੀਰਾਂ ਭਰਾਵਾਂ ਦਾ, ਭੈਣਾਂ ਦਾ, ਸਾਰਿਆਂ ਨੂੰ welcome ਕਰਨਾ। ਅੱਜ ਦੀ ਜਿਹੜੀ ਇਹ ਵਿਸ਼ੇਸ਼ ਪ੍ਰੈੱਸ ਕਾਨਫਰੰਸ ਬੁਲਾਈ ਗਈ ਹੈ, ਇਹਦਾ ਬੇਸਿਕ ਮਕਸਦ ਇਹ ਸੀ ਕਿ ਪੰਜਾਬ ਗਵਰਨਮੈਂਟ ਨੇ ਦੋ ਦਿਨ ਦਾ ਇੱਕ ਸਪੈਸ਼ਲ ਸੈਸ਼ਨ ਕੋਈ ਚੰਦ ਲੈਜਿਸਲੇਸ਼ਨਸ ਲੈ ਕੇ ਆਉਣਾ ਚਾਹੁੰਦੇ ਨੇ, ਉਹਨਾਂ ਕਾਰਨ ਦੋ ਦਿਨ ਦਾ ਸੈਸ਼ਨ ਬੁਲਾਇਆ। ਮੈਂ ਅੱਜ ਹੀ ਆਨਰੇਬਲ ਸਪੀਕਰ ਸੰਧਵਾਂ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਲਿਖ ਕੇ ਘੱਲੀ ਹੈ, ਜਿਹਦੇ ਵਿੱਚ ਉਹਨਾਂ ਨੇ ਮੈਂ ਮੰਗ ਕੀਤੀ ਹੈ ਕਿ ਸੰਧਵਾਂ ਸਾਹਿਬ, ਜਿੱਦਣ ਦੀ ਤੁਹਾਡੀ ਸਰਕਾਰ ਬਣੀ ਆ, ਸਾਢੇ ਤਿੰਨ ਸਾਲ ਹੋ ਚੁੱਕੇ, ਹਰ ਸੈਸ਼ਨ ਦੇ ਵਿੱਚ, ਕਿਉਂਕਿ ਮੈਂ ਲੀਡਰ ਆਫ the opposition ਆ, ਸਾਰਿਆਂ ਨਾਲੋਂ ਵੱਡੀ ਉੱਥੇ ਜਿਹੜੀ ਆਪੋਜੀਸ਼ਨ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਹੈ ਤੇ ਬਾਕੀ ਆਪੋਜੀਸ਼ਨ ਪਾਰਟੀਆਂ ਵੀ ਜਿੰਨੀਆਂ ਰੂਲਿੰਗ ਪਾਰਟੀ ਦੇ ਖਿਲਾਫ ਹੈ ਨੇ, ਹਰ ਸੈਸ਼ਨ ਵਿੱਚ ਇੱਕ ਗੱਲ ਅਸੀਂ ਸਾਫ਼ ਤੌਰ ਉਹਨਾਂ ਕੋਲ ਮੰਗ ਕਰਦੇ ਰਹੇ ਹਾਂ ਕਿ ਘੱਟ ਤੋਂ ਘੱਟ ਇੱਕ ਦਿਨ ਪੂਰਾ ਲਾਅ ਐਂਡ ਆਰਡਰ ਤੇ ਡਿਸਕਸ ਕਰਨ ਵਾਸਤੇ, ਜੋ ਪੰਜਾਬ ਦੇ ਲਾਅ ਐਂਡ ਆਰਡਰ the situation ਹੈ, ਉਹਦੇ ਬਾਰੇ ਡਿਸਕਸ਼ਨ ਵਾਸਤੇ ਦਿਓ।
ਜਦੋਂ ਵੀ ਬਿਜ਼ਨਸ ਐਡਵਾਈਜ਼ਰੀ ਕਾਉਂਸਲ ਦੀ ਮੀਟਿੰਗ ਹੁੰਦੀ ਰਹੀ ਹੈ, ਹਰ ਦਫਾ ਸਪੀਕਰ ਸਾਹਿਬ ਪ੍ਰੋਮਿਸ ਕਰਦੇ ਰਹੇ ਨੇ ਕਿ ਬਾਜਵਾ ਸਾਹਿਬ, ਮੈਂ ਸਰਕਾਰ ਨਾਲ ਗੱਲ ਕਰਕੇ ਤੁਹਾਨੂੰ ਯਕੀਨ ਦਿਵਾਨਾ ਕਿ ਅਸੀਂ ਤੁਹਾਨੂੰ ਪੂਰਾ ਟਾਈਮ ਬਹਿਸ ਦਾ ਦੇਵਾਂਗੇ। ਬਟ ਅਜੇ ਤੱਕ, ਅੱਜ ਸਾਢੇ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਇੱਕ ਵੀ ਦਿਨ ਕਿਤੇ ਲਾਅ ਐਂਡ ਆਰਡਰ the discussion, ਕਿਉਂਕਿ ਲਾਅ ਐਂਡ ਆਰਡਰ ਨਿਰਾ ਲੋਕਾਂ ਦੀ ਜ਼ਿੰਦਗੀ, ਉਹਨਾਂ ਦੇ ਕਾਰੋਬਾਰ ਨਾਲ ਮਹਿਫੂਜ਼ ਹੀ ਨਹੀਂ, ਇੱਥੇ ਲਾਅ ਐਂਡ ਆਰਡਰ ਦੇ ਵਿੱਚ ਵੱਡੇ ਪੈਮਾਨੇ ਤੇ ਜਿਹੜਾ ਡਰੱਗ ਪੰਜਾਬ ਦੇ ਆਲਮੋਸਟ ਹਰ ਘਰ ਦੇ ਵਿੱਚ ਨੌਜਵਾਨ ਬੱਚਿਆਂ ਦੇ ਜ਼ਰੀਏ ਐਂਟਰ ਕਰ ਚੁੱਕੇ ਆ, ਇੱਕ ਬਹੁਤ ਹੀ ਭਿਆਨਕ ਉਹ ਸ਼ੇਪ ਲੈ ਚੁੱਕੇ ਆ। ਹਰ ਰੋਜ਼ ਤੁਸੀਂ ਵੇਖ ਰਹੇ ਹੋ, ਮੇਰੇ ਕੋਲ ਡਾਟਾ ਹੈ ਜਿਸ ਡਾਟਾ ਦੇ ਮੁਤਾਬਕ ਪਿਛਲੀਆਂ ਸਾਰੀਆਂ ਸਰਕਾਰਾਂ 'ਚ ਹਰ ਸਾਲ ਤਕਰੀਬਨ ਰਿਪੋਰਟਡ ਜਿਹੜੀਆਂ ਜਾਨਾਂ ਜਾ ਰਹੀਆਂ ਡਰੱਗਸ ਨਾਲ, ਉਹ ਹਰ ਸਾਲ ਡਬਲ ਹੋ ਰਹੀਆਂ ਨੇ। ਬਹੁਤ ਸਾਰੀਆਂ ਤੇ ਅਨਰਿਪੋਰਟਡ ਹੀ ਨੇ, ਕਿਉਂਕਿ ਸੋਸ਼ਲ ਟਾਬੂ ਵੀ ਹੈ। ਬਹੁਤ ਸਾਰੇ ਪਰਿਵਾਰਾਂ ਦੇ ਜੀ ਜਿਹੜੇ ਵਿਚਾਰੇ ਡਰੱਗ ਦਾ ਸ਼ਿਕਾਰ ਹੋ ਜਾਂਦੇ ਨੇ, ਉਹ ਸੁਸਾਇਟੀ ਦੀ ਸਾਹਮਣੇ ਰੱਖਦੇ ਹੋਏ ਕਿ ਸੁਸਾਇਟੀ 'ਚ ਸਾਡੇ ਪਰਿਵਾਰ ਦੀ ਬਦਨਾਮੀ ਹੋਣੀ ਹੈ, ਨੌਜਵਾਨ ਬੱਚੀਆਂ ਦੀਆਂ ਸ਼ਾਦੀਆਂ ਨੇ, ਭੈਣਾਂ ਦੀਆਂ ਸ਼ਾਦੀਆਂ, ਉਹ ਬਹੁਤ ਸਾਰੇ ਇਹਦੇ ਤੇ ਪਰਦਾ ਪਾ ਕੇ ਰੱਖਦੇ ਨੇ। ਬਟ ਜਿਹੜੇ ਰਿਪੋਰਟਡ ਪੁਲਿਸ ਕੇਸਸ ਨੇ, ਉਹ ਪਿਛਲੇ ਸਾਲ ਨਾਲੋਂ ਇਸ ਸਾਲ ਫੇਰ ਦੂਣੇ ਨੇ। ਇੱਕ ਪਾਸੇ ਕਹਿੰਦੇ ਅਸੀਂ ਜੰਗ ਲੜ ਰਹੇ ਹਾਂ ਜੀ, ਗਰਾਊਂਡ ਦੇ ਉੱਤੇ, ਕਿਉਂਕਿ ਮੈਂ ਵੀ ਆਪਣੇ ਹਲਕੇ ਦੇ ਵਿੱਚ ਅਕਸਰ ਜਾਂਦਾ ਰਹਿਣਾ ਐਂਡ ਮੈਂ ਬਕਾਇਦਾ ਤੌਰ ਵਿਦ ਕਨਵਿਕਸ਼ਨ ਇਹ ਗੱਲ ਤੁਹਾਨੂੰ ਕਹਿ ਰਿਹਾ as responsible leader of the opposition, ਕਿਸੇ ਪਿੰਡ ਚਲੇ ਜਾਓ, ਕਿਸੇ ਕਸਬੇ ਚਲੇ ਜਾਓ, ਕਿਸੇ ਸ਼ਹਿਰ 'ਚ ਚਲੇ ਜਾਓ, ਇੱਕ ਆਨੇ ਦਾ ਵੀ ਇਹ ਜਿਹੜੀ ਪਰਸੈਪਸ਼ਨਲ ਬੈਟਲ ਹੈ, ਜਿਹਦੇ ਤੇ ਕਰੋੜਾਂ ਰੁਪਏ ਨੇ ਲਗਾ ਦਿੱਤੇ ਪ੍ਰੈਸ ਦੇ ਜ਼ਰੀਏ, ਕੋਈ ਇੱਕ ਆਨੇ ਦਾ ਹੀ ਫਰਕ ਹੈ। Ground reality is completely opposite to what the government is trying to portray. Police has completely failed. ਇਸ ਗੱਲ ਕਾਰਨ ਫੇਲ ਹੋਈ ਹੈ ਕਿ ਜਿੰਨੀਆਂ ਇਸ ਟਾਈਮ ਪੋਸਟਿੰਗਸ ਹੋ ਰਹੀਆਂ ਨੇ ਐਸਐਚਓਜ਼ ਦੀਆਂ, ਡੀਐਸਪੀਜ਼ ਦੀਆਂ, ਉਹ ਹਲਕਾ ਇੰਚਾਰਜਸ ਤੇ ਐਮਐਲਏਜ਼ ਤੇ ਤੇ ਮਿਨਿਸਟਰਸ ਦੇ ਕਹਿਣ ਤੇ ਹੋ ਰਹੀਆਂ ਨੇ। ਪੁਲਿਸ ਦੇ ਬਹੁਤ ਸਾਰੇ ਕਰਮਚਾਰੀ ਜਿਹੜੇ ਨੇ, ਡਾਇਰੈਕਟਲੀ ਇਹਨਾਂ ਲੋਕਾਂ ਦੇ ਨਾਲ ਇਨ ਟੱਚ ਨੇ। ਮੇਰਾ ਇਹ ਮੰਨਣਾ ਹੈ, ਭਾਵੇਂ ਮੈਕਸੀਕੋ ਦੀ ਗੱਲ ਕਰ ਲਓ, ਭਾਵੇਂ ਕੋਲੰਬੀਆ ਦੀ ਗੱਲ ਕਰ ਲਓ, ਕਿਸੇ ਦੇਸ਼ 'ਚ ਜਿੱਥੇ ਡਰੱਗ ਵਿਕਦਾ, ਜਿੰਨਾ ਚਿਰ ਡਾਇਰੈਕਟਲੀ ਪੋਲੀਟੀਕਲ ਲੀਡਰਸ਼ਿਪ ਅਤੇ ਪੁਲਿਸ ਦੀ ਲੀਡਰਸ਼ਿਪ ਇਹ ਡਰੱਗ ਡੀਲਰਸ ਦਾ ਸਾਥ ਨਹੀਂ ਦਿੰਦੇ। ਕਦੀ ਵੀ ਡਰੱਗ ਜਿਹੜਾ ਅਨਇੰਟਰਪਟਡ ਬੇਖੌਫ ਵਿਕ ਨਹੀਂ ਸਕਦਾ। ਇਹ ਨਹੀਂ ਮੈਂ ਕਹਿੰਦਾ ਦੁਨੀਆ ਭਰ ਚ ਵਿਕਦਾ, ਬਟ ਜਿਸ ਹਿਸਾਬ ਨਾਲ ਪੰਜਾਬ ਦੇ ਵਿੱਚ ਅਨਇੰਟਰਪਟਡ, ਬਿਨਾਂ ਖੌਫ, ਬਿਨਾਂ ਡਰ ਤੋਂ ਡਰੱਗ ਵਿਕ ਰਿਹਾ ਤੇ ਸਾਡੀਆਂ ਬਿਲਕੁਲ ਨੌਜਵਾਨ ਬੱਚੇ ਤਬਾਹ ਹੋ ਰਹੇ ਨੇ। ਬਹੁਤ ਸਾਰੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਮੈਂ ਆਪਣੇ ਲੋਕਾਂ ਨਾਲ ਗੱਲ ਕੀਤੀ ਹੈ ਕਿ ਬੱਚੇ ਬਾਹਰ ਕਿਉਂ ਭੇਜ ਰਹੇ ਹੋ, ਤੁਹਾਡਾ ਇੱਥੇ ਕਾਰੋਬਾਰ ਚੰਗਾ, ਤੁਹਾਡੇ ਕੋਲ ਜ਼ਮੀਨ ਹੈ, ਕਈ ਸਰਕਾਰੀ ਨੌਕਰੀਆਂ 'ਚ ਨੇ। ਉਹ ਕਹਿੰਦੇ ਜੀ ਕਿ ਸਾਨੂੰ ਤੇ ਆਪਣੇ ਬੱਚਿਆਂ ਦਾ ਇਹੀ ਫਿਕਰ ਕਿ ਅਜੇ ਤੱਕ ਡਰੱਗ ਤੋਂ ਬਚਿਆ, ਇੱਥੇ ਰਹਿ ਗਿਆ ਸਾਲ ਦੋ ਸਾਲ 'ਚ ਇਹਦੇ ਹੀ ਕਾਬੂ ਨਾ ਕਿਤੇ ਚੜ੍ਹ ਜੇ ਤੇ ਉਹ ਬਾਹਰ ਜਾ ਲੈਂਦੇ। ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਇਹ ਇੱਕ ਕਾਰਨ ਹੈ। ਨੰਬਰ ਦੋ, ਗੈਂਗਸਟਰਸ ਦੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ। ਤੁਸੀਂ ਵੇਖੋ ਕੱਲ ਅਬੋਹਰ ਦੇ ਵਿੱਚ ਜਿਹੜਾ ਇਨਸੀਡੈਂਟ ਹੋਇਆ, ਉਹ ਇੱਕ ਇਹੋ ਜਿਹੇ ਗੈਂਗਸਟਰ ਦਾ ਨਾਂ ਲੱਗਾ ਜਿਹੜਾ ਕਿਸੇ ਬੀਜੇਪੀ ਰੂਲ ਸਟੇਟ ਦੇ ਵਿੱਚ ਬੈਠਾ ਹੈ। ਇਸ ਤੋਂ ਪਹਿਲੇ ਕੁਝ ਸਾਡੇ ਜ਼ਿਲ੍ਹੇ 'ਚ ਕਿਲਿੰਗਸ ਹੋਈਆਂ ਨੇ, ਉਹ ਵੀ ਗੈਂਗਸਟਰਸ ਨਾਲ ਜੁੜੀਆਂ, ਉਹ ਵੀ ਇੱਕ ਬੀਜੇਪੀ ਰੂਲ ਸਟੇਟ ਦੇ ਵਿੱਚ ਅਸਾਮ 'ਚ ਬੈਠਾ ਹੈ ਜੀ। ਬਿਲਕੁਲ ਲੋਕਾਂ ਨੂੰ ਕੋਈ ਡਰ ਨਹੀਂ, ਕੋਈ ਖੌਫ ਨਹੀਂ। ਮੈਂ ਬਹੁਤ ਸਾਰੇ ਕੇਸਿਸ ਇਹੋ ਜਿਹੇ ਮੈਨੂੰ ਜਾਣਕਾਰੀ ਹੈ ਜਿਨ੍ਹਾਂ ਦੇ ਵਿੱਚ ਜਦੋਂ ਗੈਂਗਸਟਰਸ ਦੀਆਂ ਧਮਕੀਆਂ ਆਈਆਂ ਨੇ, ਉਹ ਪੁਲਿਸ ਅਫਸਰਾਂ ਨੂੰ ਮਿਲੇ ਨੇ, ਉਹਨਾਂ ਨੇ ਆਪਣੀ ਬੇਨਤੀ ਜਾ ਕੇ ਸਿਕਿਉਰਿਟੀ ਦੀ ਰੱਖੀ ਹੈ। ਉਹਨਾਂ ਨੂੰ ਕਈਆਂ ਨੂੰ ਇਹ ਗੱਲ ਕਹੀ ਗਈ ਹੈ ਕਿ ਜਾਂ ਤੇ ਆਪ ਨਿਬੇੜ ਲਓ, ਤੇ ਜੇ ਨਹੀਂ ਨਿਬੜਦੀ ਤੇ ਸਾਨੂੰ ਦੱਸੋ, ਅਸੀਂ ਨਿਬੇੜ ਦਿੰਦੇ। ਇਸ ਕਿਸਮ ਦੇ ਹਾਲਾਤ ਨੇ। ਸੋ ਮੈਂ ਬਕਾਇਦਾ ਤੌਰ ਸਪੀਕਰ ਸਾਹਿਬ ਨੂੰ, ਦੋ ਬਹੁਤ ਵੱਡੇ ਇਨਸੀਡੈਂਟਸ ਹੋਏ ਨੇ। ਕੱਲ੍ਹ ਹੀ ਇੱਕ ਮਾਲਵੇ ਦਾ ਬਹੁਤ ਮਸ਼ਹੂਰ ਬਿਜ਼ਨਸਮੈਨ ਵੀ ਹੈ, ਬਹੁਤ ਵੱਡੀ ਟੇਲਰਿੰਗ ਦੀ ਉਹਨਾਂ ਦੀ ਦੁਕਾਨ ਵੇਅਰਵੈਲ ਅਬੋਹਰ ਦੇ ਵਿੱਚ ਸ਼ਰੇਆਮ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਪੰਜ ਚਾਰ ਜ਼ਿਲ੍ਹੇ ਜਿਹੜੇ ਨੇ ਮਾਲਵੇ ਦੇ, ਉਹ ਸਾਰੇ ਹੀ ਨੌਜਵਾਨ ਬੱਚੇ, ਚੰਗੇ ਭਲੇ ਲੋਕ ਜਿਹੜੇ ਸੀ ਆਪਣੀ ਟੇਲਰਿੰਗ ਉੱਥੋਂ ਕਰਾਉਂਦੇ। ਇੱਕ ਬੜਾ ਮਸ਼ਹੂਰ ਨਾਂ ਸੀ। ਦਿਨ ਦਿਹਾੜੇ ਕਤਲ ਜਿਹੜਾ ਬੜੀ ਦੂਰ ਤੱਕ ਜਾਂਦਾ। ਇਸ ਤੋਂ ਪਹਿਲੇ ਡਾਕਟਰ ਕੰਬੋਜ ਨੇ, ਜਿਨ੍ਹਾਂ ਦੀ ਲੜਕੀ ਵੀ ਇੱਕ ਪੰਜਾਬ ਦੀ ਫਿਲਮ ਐਕਟ੍ਰੈਸ ਹੈ ਪੰਜਾਬੀ ਮੂਵੀਜ਼ ਦੀ, ਉਹ ਵੀ ਗੋਲੀ ਦਾ ਸ਼ਿਕਾਰ ਹੋਏ, ਮੋਗੇ ਦੇ ਕਿਸੇ ਕ੍ਰਿਟੀਕਲ ਹਾਲਤ 'ਚ ਹਸਪੀਟਲ 'ਚ ਪਏ ਨੇ। ਹਰ ਰੋਜ਼ ਬੇਖੌਫ ਇਨਸੀਡੈਂਟਸ ਹੋ ਰਹੇ। ਬਿਲਕੁਲ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ, ਇਹਨਾਂ ਨੂੰ ਕੁਝ ਪਤਾ ਨਹੀਂ ਕਿ ਕਿੱਥੋਂ ਕੀ ਹੋ ਰਿਹਾ ਤੇ ਕੀ ਹੋਣਾ ਆਉਂਦੇ ਟਾਈਮ। ਸਾਨੂੰ ਖਦਸ਼ਾ ਜਿਉਂ-ਜਿਉਂ ਇਲੈਕਸ਼ਨ ਕੋਲ ਆਣੀ ਹੈ, ਗਵਰਨਮੈਂਟ ਦਾ ਕੰਟਰੋਲ ਅਫਸਰਾਂ ਤੇ ਹੋਰ ਕਮਜ਼ੋਰ ਹੁੰਦਾ ਜਾ ਰਿਹਾ, ਉਹਦੇ ਨਾਲ ਲਾਅ ਐਂਡ ਆਰਡਰ ਦੀ ਹੋਰ ਸਿਚੁਏਸ਼ਨ ਜਿਹੜੀ ਹੈ ਬਹੁਤ ਸਾਰੀ ਸੀਰੀਅਸ ਹੁੰਦੀ ਜਾ ਰਹੀ। ਇਸ ਗੱਲ ਕਾਰਨ ਮੈਂ ਦੋ ਦਿਨ ਦਾ ਰਿਕੁਐਸਟ ਕੀਤੀ ਹੈ ਕਿ ਇਸ ਸੈਸ਼ਨ ਦੇ ਵਿੱਚ ਦਸ ਤੇ ਗਿਆਰਾਂ ਨਾਲ ਤੁਸੀਂ ਬਾਰਾਂ ਤੇ ਤੇਰਾਂ ਜੋੜੋ, ਇੱਕ ਤੇ ਲਾਅ ਐਂਡ ਆਰਡਰ ਤੇ ਨੰਬਰ ਦੋ ਸਾਰਿਆਂ ਨਾਲੋਂ ਵੱਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਹੜਾ ਸਾਰਿਆਂ ਨਾਲੋਂ ਵੱਡਾ ਸਕੈਮ ਹੋਣ ਵਾਲਾ ਹੈ, ਜਿਹਦਾ ਆਲਮੋਸਟ ਪ੍ਰਬੰਧ ਕਰ ਲਿਆ ਗਿਆ, ਉਹ ਹੈ ਲੈਂਡ ਪੂਲਿੰਗ ਦਾ, ਜਿਹਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਮੀਨ ਬਿਨਾਂ ਕਿਸਾਨਾਂ ਦੀ ਮਰਜ਼ੀ ਤੋਂ, ਬਿਨਾਂ ਕਿਸੇ ਗੱਲ ਦੀ ਲੋੜ ਤੋਂ ਇਸ ਸਰਕਾਰ ਨੇ, ਐਂਡ ਵਿਸ਼ੇਸ਼ ਤੌਰ ਮੈਨੂੰ ਅਫਸੋਸ ਹੈ ਇਸ ਗੱਲ ਕਿ ਜਿਹੜਾ ਭਗਵੰਤ ਮਾਨ ਹੈ, ਭਗਵੰਤ ਮਾਨ ਨੇ ਤੇ ਹੁਣ ਇੱਕੋ ਗੱਲ ਫੜ ਲਈ ਹੈ ਕਿ ਮੇਰਾ ਸਾਲ ਡੇਢ ਟਪਾ ਦਿਓ, ਮੇਰੇ ਕੋਲ ਜਿੱਥੇ ਮਰਜ਼ੀ ਦਸਤਖਤ ਕਰਾ ਲਓ। ਮੈਂ ਤੁਹਾਨੂੰ ਇੱਕ ਬੜਾ ਇੰਟਰਸਟਿੰਗ ਚੀਜ਼ ਦੱਸਣ ਲੱਗਾ। ਜਿਹੜੇ ਦਿੱਲੀ ਦੇ ਧਾੜਵੀ ਆਏ ਨੇ, ਹੁਣ ਭਗਵੰਤ ਦੀ ਜਗ੍ਹਾ ਤੇ ਤੇ ਰੋਲ ਸਾਰੀਆਂ ਟਰਾਂਸਫਰਸ ਜਿਹੜੀਆਂ ਨੇ, ਬਿਊਰੋਕਰੈਟਿਕ ਟਰਾਂਸਫਰਸ, ਪੁਲਿਸ ਦੀਆਂ ਟਰਾਂਸਫਰ ਵੈਭਵ ਕੁਮਾਰ ਕਰਦਾ। ਅੱਠ ਤੋਂ ਦਸ ਮਹਿਕਮੇ ਮਨੀਸ਼ ਸਿਸੋਦੀਆ ਸਾਹਿਬ ਥੱਲੇ ਨੇ, ਅੱਠ ਤੋਂ ਦਸ ਮਹਿਕਮੇ ਸਤਿੰਦਰ ਜੈਨ ਸਾਹਿਬ ਦੇ ਥੱਲੇ ਨੇ। ਬਿਲਕੁਲ ਇੱਕ ਬੰਧੂ ਚੀਫ ਮਿਨਿਸਟਰ ਬਣ ਕੇ ਭਗਵੰਤ ਰਹਿ ਗਿਆ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਉਹ ਭਗਵੰਤ ਮਾਨ ਜੀ, ਤੁਸੀਂ ਕਿੱਡੇ ਕਿੱਡੇ ਸ਼ੇਰ ਬੋਲਦੇ ਹੁੰਦੇ ਸੀ, ਪੰਜਾਬੀਅਤ ਦੀਆਂ ਗੱਲਾਂ ਕਰਦੇ ਸੀ, ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਗੱਲਾਂ ਕਰਦੇ ਸੀ। ਅੱਜ ਇੱਕ ਮੁੱਖ ਮੰਤਰੀਸ਼ਿਪ ਬਚਾਉਣ ਵਾਸਤੇ ਤੁਸੀਂ ਸਾਰਾ ਕੁਝ ਕਿੱਲੀ ਤੇ ਟੰਗ ਦਿੱਤਾ, ਸਾਰੇ ਪੰਜਾਬ ਦੇ ਰਾਈਟ ਸਰੈਂਡਰ ਕਰ ਦਿੱਤੇ ਨੇ ਕੇਜਰੀਵਾਲ ਐਂਡ ਟੀਮ ਨੂੰ। ਇਹ ਸਾਰੀ ਸਕੀਮ ਜਿਹੜੀ ਹੈ ਕੇਜਰੀਵਾਲ ਤੇ ਕੇਜਰੀਵਾਲ ਦੇ ਲੋਕਾਂ ਦੀ ਇੱਕ ਸੋਚ ਨਾਲ ਬਣੀ ਹੈ। ਤਕਰੀਬਨ ਚਾਲੀ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਇਹਨਾਂ ਲੁੱਟਣਾ, ਮੇਰੇ ਪ੍ਰੈਸ ਦੇ ਵੀਰੋ ਸਮਝ ਲਓ, ਚਾਲੀ ਹਜ਼ਾਰ ਕਰੋੜ ਰੁਪਈਆ। ਐਂਡ ਇਹਨਾਂ ਲੋਕਾਂ ਨੇ, ਮੈਂ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ਿੰਗ ਚੀਜ਼ ਦੱਸਣਾ ਚਾਹੁੰਦਾ, ਦਸ ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਨੇ ਦਿੱਲੀ ਦੇ। ਮੇਰਾ ਖਿਆਲ ਜੋ ਮੈਨੂੰ ਇਨਫੋਰਮੇਸ਼ਨ ਹੈ, ਦਸਾਂ ਸਾਲਾਂ 'ਚ ਉਹਨਾਂ ਨੇ ਕਿਸੇ ਵੀ ਇੱਕ ਵੀ ਫਾਈਲ ਤੇ ਸਾਈਨ ਨਹੀਂ ਕੀਤੇ। ਇਹ ਸੇਮ ਚੀਜ਼ ਭਗਵੰਤ ਨੇ ਸਿੱਖ ਲਈ ਹੈ। ਪਤਾ ਭਗਵੰਤ ਨੂੰ ਹੈ ਕਿ ਇਹ ਹੁਣ ਅਖੀਰਲੀ ਲੁੱਟ ਹੋ ਰਹੀ ਪੰਜਾਬ ਦੀ, ਪੰਜਾਬ ਦੀ ਆਈਡੈਂਟੀਟੀ ਦੀ ਲੁੱਟ ਹੈ। ਸਾਡੀ ਜਿਹੜੀ ਪਛਾਣ ਹੈ ਸਾਡੀ ਜ਼ਮੀਨ ਦੇ ਨਾਲ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਨੇ ਪੰਜਾਬੀਆਂ ਦੀਆਂ ਪੰਜਾਬੀਆਂ ਦੀਆਂ ਰਗਾਂ ਨੂੰ ਹੱਥ ਪਾਇਆ ਸੀ, ਸਾਡੀਆਂ ਜ਼ਮੀਨਾਂ ਖੋਹ ਕੇ ਅਡਾਨੀ ਤੇ ਅੰਬਾਨੀਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਸੀ, ਇਹ ਨੰਬਰ ਦੋ ਸੇਮ ਪਲਾਨ। ਕਿਸੇ ਪੰਜਾਬੀ ਨੇ ਨਹੀਂ ਕਿਹਾ, ਕਿਸੇ ਕਿਸਾਨ ਨੇ ਨਹੀਂ ਕਿਹਾ ਸਾਨੂੰ ਅਸੀਂ ਜ਼ਮੀਨ ਆਪਣੀ ਦੇਣੀ। ਇਹ ਬਕਾਇਦਾ ਤੌਰ ਪ੍ਰੋਗਰਾਮ ਬਣਿਆ। ਭਗਵੰਤ ਮਾਨ ਨੂੰ ਇਹ ਗੱਲ ਸਮਝ ਆ ਗਈ, ਉਹਨੇ ਇਹਨਾਂ ਨੂੰ ਕਿਹਾ ਜੀ ਤੁਸੀਂ ਵੀ ਫਾਈਲ ਕੋਈ ਨਹੀਂ ਸਾਈਨ ਕੀਤੀ ਤਾਂ ਮੈਂ ਵੀ ਨਹੀਂ ਜੇ ਕਰਨੀ। ਇਸੇ ਗੱਲ ਕਾਰਨ ਤੁਸੀਂ ਵੇਖਿਆ ਜਿਹੜਾ ਪੰਜਾਬ ਡਿਵੈਲਪਮੈਂਟ ਕਾਉਂਸਲ ਇਹਨਾਂ ਨੇ ਬਣਾਇਆ, ਉਹਦੇ ਵਿੱਚ ਚਾਰ ਲੋਕ ਕਿਹੜੇ ਨੇ? ਜਿਹੜੇ ਸਾਰੇ ਹੀ ਨਾਨ ਪੰਜਾਬੀ ਨੇ। They have nothing to do with Punjab. ਅੱਜ ਵੇਖੋ ਤਰਾਸਦੀ ਪੰਜਾਬ ਦੀ, ਮੇਰੇ ਵੀਰੋ, ਚੰਗੀ ਤਰ੍ਹਾਂ ਸੁਣੋ। ਚੀਫ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ ਹੋਮ ਸੈਕਟਰੀ ਨਾਨ ਪੰਜਾਬੀ, ਇੱਥੋਂ ਦਾ director general police non Punjabi, Vaibhav Kumar non Punjabi, Manish Sisodia non Punjabi, Jain Sahib non Punjabi, Vijay Nair non Punjabi. ਆ ਜਿਹੜੇ ਚਾਰ ਬੰਦੇ ਆਏ ਨੇ ਨਾਨ ਪੰਜਾਬੀ, ਤੇ ਸਾਰੇ ਰਾਈਟਸ ਚੀਫ ਮਿਨਿਸਟਰ ਕੋਲੋਂ ਵੀ ਲੈ ਲਏ ਨੇ। ਇਸ ਜ਼ਮੀਨਾਂ ਦੇ ਉੱਤੇ ਜੋ ਵੀ ਐਕਟ 'ਚ ਚੇਂਜ ਕਰਨੀ ਹੈ, ਉਹ ਸਾਰੇ ਰਾਈਟਸ ਪਹਿਲੇ ਚੀਫ ਮਿਨਿਸਟਰ ਕੋਲ ਸੀ ਤੇ ਡਿਪਟੀ ਚੇਅਰਮੈਨ ਹੁੰਦਾ ਸੀ ਜਿਹੜਾ ਪੂਡਾ ਦਾ ਮਿਨਿਸਟਰ ਸੀ, ਉਹਨੂੰ ਵਿਡਰਾਅ ਕਰ ਲਿਆ। ਇਹ ਸਾਰੇ ਰਾਈਟ ਦੇ ਦਿੱਤੇ ਨੇ ਸਿਨਹਾ ਸਾਹਿਬ ਨੂੰ, ਕੈਪ ਸਿਨਹਾ ਨੂੰ। ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਕੈਪ ਸਿਨਹਾ ਦੀ ਵੀ ਜਿਹੜੀ ਰਿਟਾਇਰਮੈਂਟ ਹੈ, ਉਹ ਸਤਾਈ ਦੇ ਵਿੱਚ ਹੋ ਰਹੀ ਹੈ। ਤੇ ਤੁਸੀਂ ਇਸ ਚੀਜ਼ ਇਹਨਾਂ ਨੂੰ, ਇਹ ਸਕੈਮਸਟਰਸ ਨੂੰ ਲੱਭੋਗੇ ਕਿੱਥੇ? ਨਾ ਕੇਜਰੀਵਾਲ ਦਾ ਦਸਤਖਤ, ਨਾ ਇਹਦੇ 'ਚ ਭਗਵੰਤ ਦਾ ਦਸਤਖਤ, ਨਾ ਭਗਵੰਤ ਦੇ ਮਿਨਿਸਟਰ ਪੁੱਡਾ ਦਾ ਦਸਤਖਤ। ਜਿਹਦੇ ਦਸਤਖਤ ਹੋਣੇ ਕਰਾਣਗੇ ਕੈਪ ਸਿਨਹਾ ਜੀ, ਉਹ ਸਤਾਈ ਦੇ ਵਿੱਚ ਜਦੋਂ ਸਾਡੀਆਂ ਇਲੈਕਸ਼ਨਾਂ ਹੋਣੀਆਂ, ਮਹੀਨੇ ਦੋ ਮਹੀਨੇ ਬਾਅਦ ਉਹਨਾਂ ਦੀ ਰਿਟਾਇਰਮੈਂਟ। ਵਿਵਾਦਿਤ ਇਹਨਾਂ ਦਾ ਸੈਕਟਰੀ ਮਹਿਕਮੇ ਦਾ, ਉਹਨਾਂ ਦਾ ਵੀ ਪਿਛੋਕੜ ਥੋੜਾ ਜਿਹਾ ਫੋਲ ਲਿਓ, ਜਿਨ੍ਹਾਂ ਨੂੰ ਇਹ ਮਹਿਕਮਾ ਦਿੱਤਾ, ਸੈਕਟਰੀ ਕਿਹੜੇ ਨੇ। ਤੋ ਇਸ ਗੱਲ ਕਾਰਨ ਸਮੁੱਚੇ ਪੰਜਾਬ ਦੀਆਂ ਕਿਸਾਨ ਯੂਨੀਅਨਸ ਨੂੰ, ਪੰਜਾਬੀਆਂ ਨੂੰ ਮੈਂ ਅਪੀਲ ਕਰਾਂਗਾ, ਜਿਸ ਤਰ੍ਹਾਂ ਪਿੰਡੋਂ ਪਿੰਡ ਤੁਸੀਂ ਵੇਖਿਆ ਲੋਕਾਂ ਨੇ ਪਿੰਡਾਂ ਦੇ ਵਿੱਚ ਰੈਜ਼ੋਲੂਸ਼ਨ ਪਾਣੇ ਕਰ ਦਿੱਤੇ ਨੇ ਸ਼ੁਰੂ ਪੰਚਾਇਤਾਂ ਦੇ ਕਿ ਅਸੀਂ ਜ਼ਮੀਨ ਨਹੀਂ ਦੇਵਾਂਗੇ। ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ, ਇੰਡੀਅਨ ਨੈਸ਼ਨਲ ਕਾਂਗਰਸ ਤੁਹਾਡੇ ਮੋਢੇ ਨਾਲ ਮੋਢਾ ਰਲਾ ਕੇ, ਤੁਹਾਡੇ ਨਾਲ ਕਦਮ ਨਾਲ ਕਦਮ ਰਲਾ ਕੇ ਅਸੀਂ ਇੱਕ ਇੰਚ ਜ਼ਮੀਨ ਇਹ ਜਿਹੜੀ ਲੁੱਟ ਹੈ ਕੇਜਰੀਵਾਲ ਨੂੰ ਤੇ ਭਗਵੰਤ ਨੂੰ, ਇਹਨੂੰ ਸਰੇ ਅੰਜਾਮ ਨਹੀਂ ਪਹੁੰਚਾਉਣ ਦੇਵਾਂਗੇ। ਅਸੀਂ ਯਕੀਨ ਦਿਵਾਉਂਦੇ ਆ। ਪਹਿਲੀ ਗੱਲ ਤੇ ਹੋਣੀ ਨਹੀਂ ਜਾਣ ਦਿੰਦੇ, ਜਿੱਥੋਂ ਤੱਕ ਮਰਜ਼ੀ ਸਾਨੂੰ ਜਾਣਾ ਪਏ। ਜੇ ਬਾਈ ਚਾਂਸ ਇਹ ਨੇਪਰੇ ਕਿਤੇ ਚੜ੍ਹ ਵੀ ਗਏ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਜੇ ਆਂਦੇ ਟਾਈਮ ਵਿੱਚ ਸਰਕਾਰ ਕਾਂਗਰਸ ਦੀ ਆਈ, ਤੇ ਜਿਹੜਾ ਪਹਿਲਾ ਸਾਡਾ ਫੈਸਲਾ ਹੋਏਗਾ, ਇਹਦੀ ਰਿਜੈਕਸ਼ਨ ਹੋਏਗੀ ਇਸ ਪਾਲਿਸੀ ਦੀ ਜਿਹੜੀ। ਸੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਇਸ ਇਸ ਦੇ ਨਾਲ ਮੈਂ ਅੱਗੇ ਵੀ ਦੱਸਣਾ ਚਾਹੁੰਦਾ ਤੁਹਾਨੂੰ ਜੀ ਕਿ ਜਿਹੜਾ ਡਾਕਟਰ ਮਨਮੋਹਨ ਸਿੰਘ ਨੇ ਲੈਂਡ ਐਕੁਜੀਸ਼ਨ ਬਿੱਲ ਲੈ ਕੇ ਆਂਦਾ ਸੀ ਦੋ ਹਜ਼ਾਰ ਤੇਰਾਂ ਚ, ਹਿਸਟੋਰਿਕ ਬਿੱਲ ਮੰਨਿਆ ਗਿਆ ਸੀ। ਉਹ ਕਿਸਾਨਾਂ ਨੂੰ, ਕਿਸਾਨਾਂ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨ ਵਾਸਤੇ ਉਹ ਬਿੱਲ ਮੰਨਿਆ ਗਿਆ ਸੀ। ਹੁਣ ਤੁਸੀਂ ਇਹ ਆਪ ਨੇ ਜੋ ਕੁਝ ਵੀ ਕੀਤਾ, ਸਾਰਾ ਕੁਝ ਕੀ ਪ੍ਰੋਵੀਜ਼ਨ ਜਿਹੜੇ ਨੇ ਉਹਦੇ, ਉਹ ਸਾਰੇ ਬਾਈਪਾਸ ਕੀਤੇ ਗਏ ਨੇ। ਉਹਦੇ ਕੀ ਪ੍ਰੋਵੀਜ਼ਨ ਇਹ ਸਨ, ਮੈਂਡੇਟਰੀ ਸੀ ਕਿ ਸੋਸ਼ਲ ਇੰਪੈਕਟ ਅਸੈਸਮੈਂਟ ਹੋਏਗੀ ਉਹਦੀ।
Before acquiring land, there must be a comprehensive social impact study to assess, number one, impact on livelihoods and displacement of farmers, ਕਿ ਜਿਸ ਜ਼ਮੀਨ ਤੋਂ ਉਠਾਇਆ ਜਾਏਗਾ ਕਿਸਾਨ ਨੂੰ, ਉਹਦੀ ਪਹਿਲੇ ਕੈਟਾਗਰੀ ਵੇਖੀ ਜਾਏਗੀ ਕਿ ਕੀ ਉਹ ਫਰਟਾਈਲ ਜ਼ਮੀਨ ਹੈ, ਉਪਜਾਊ ਪੈਲੀ ਹੈ ਕਿ ਨਹੀਂ। ਜੇ ਉਹ ਦੋ ਜਾਂ ਤਿੰਨ ਫਸਲਾਂ ਦਿੰਦੀ ਹੈ ਤੇ ਬਕਾਇਦਾ ਤੌਰ ਗਵਰਨਮੈਂਟ ਆਫ ਇੰਡੀਆ ਨੇ ਉਹਦੇ ਵਿੱਚ ਇਹ ਗੱਲ ਪਾਈ ਗਈ ਸੀ ਕਿ ਉਹ ਜ਼ਮੀਨ ਐਕਵਾਇਰ ਨਹੀਂ ਹੋ ਸਕਦੀ। ਤੇ ਚੌਵੀ ਚਾਲੀਆਂ ਵਿੱਚੋਂ ਚੌਵੀ ਹਜ਼ਾਰ ਏਕੜ ਤੇ ਕੱਲੀ ਲੁਧਿਆਣੇ 'ਚ, ਸਾਰੇ ਨੂੰ ਪੰਜਾਬ ਦੀ ਸਾਰਿਆਂ ਨਾਲੋਂ ਫਰਟਾਈਲ ਜ਼ਮੀਨ, ਜੇ ਬਿਹਤਰੀਨ ਪੈਲੀ ਹੈ ਸਾਰੇ ਪੰਜਾਬ 'ਚ ਕਿਸਾਨੀ ਵਾਸਤੇ, ਉਹ ਲੁਧਿਆਣਾ। ਦੋ ਹੀ ਨਹੀਂ, ਤਿੰਨ ਤਿੰਨ ਫਸਲਾਂ ਉੱਥੇ ਪੈਲੀ 'ਚ ਹੁੰਦੀਆਂ ਨੇ ਜੀ। ਕਿਸੇ ਕਿਸਾਨ ਨੇ ਇਹ ਮੰਗ ਨਹੀਂ ਕੀਤੀ ਜਾਂ ਕਿਸੇ ਓਨਰ ਨੇ ਇਹ ਗੱਲ ਨਹੀਂ ਕਹੀ ਸਾਡੀ ਜ਼ਮੀਨ ਸਾਡੇ ਕੋਲ ਲਈ ਜਾਏ। ਤਾਂ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਚੰਗੀ ਤਰ੍ਹਾਂ ਧਿਆਨ ਮਾਰੋ। ਇਸ ਤੋਂ ਪਹਿਲੇ ਮੋਹਾਲੀ ਵਿੱਚ ਵੀ, ਲੁਧਿਆਣੇ ਵਿੱਚ ਵੀ, ਜਿੱਥੇ ਜਿੱਥੇ ਵੀ ਗਵਰਨਮੈਂਟ ਨੇ ਇਹ ਜ਼ਮੀਨਾਂ ਕੱਟੀਆਂ ਨੇ, ਭਾਵੇਂ ਕਮਰਸ਼ੀਅਲ ਪੁਆਇੰਟ ਆਫ View ਨਾਲ ਕੱਟੀਆਂ ਨੇ ਜਾਂ ਉਹਨਾਂ ਰੈਜ਼ੀਡੈਂਸ਼ੀਅਲ ਕੱਟੀਆਂ ਨੇ, ਅਜੇ ਪਚੱਤਰ ਫੀਸਦੀ ਉਹ ਜ਼ਮੀਨਾਂ ਵਿਹਲੀਆਂ ਪਈਆਂ ਨੇ। ਅਜੇ ਉਹਨਾਂ ਵਿੱਚ ਤੁਸੀਂ ਕੰਮ ਆਪਣਾ ਨੇਪਰੇ ਨਹੀਂ ਚਾੜ੍ਹ ਸਕੇ ਜੀ। ਕਿਸੇ ਦੀ ਸੋਸ਼ਲ ਇੰਪੈਕਟ ਅਸੈਸਮੈਂਟ ਨਹੀਂ ਕੀਤੀ। ਅੱਛਾ, ਇਹਦੇ ਨਾਲ ਦੂਸਰਾ ਅਸੂਲ ਹੈ, ਮਿਨੀਮਮ ਸੱਤਰ ਤੋਂ ਅੱਸੀ ਪਰਸੈਂਟ ਕਿਸਾਨ ਜਿਹੜੇ ਜੋ ਜ਼ਮੀਨਾਂ ਲੈਣੀਆਂ, ਉਹਨਾਂ ਦੀ ਯੈਸ ਕਰਾਣੀ ਹੁੰਦੀ। ਉਹਨਾਂ ਨੂੰ ਤੁਹਾਨੂੰ ਲਿਖ ਕੇ ਦੇਣਾ ਪੈਂਦਾ ਕਿ ਅੱਸੀ ਪਰਸੈਂਟ ਲੋਕਾਂ ਨੇ ਆਪਣੀ ਜ਼ਮੀਨ ਦੇਣ ਵਾਸਤੇ ਤੁਹਾਨੂੰ ਯੈਸ ਕੀਤੀ। ਇਹਦੇ ਵਿੱਚ ਕਿਸੇ ਨੂੰ ਪੁੱਛਿਆ ਹੀ ਨਹੀਂ ਗਿਆ ਜੀ। ਉਹ ਦਸ ਪਰਸੈਂਟ ਵੀ ਲੋਕ ਹੈ ਨਹੀਂ ਜਿਨ੍ਹਾਂ ਨੇ ਇਹ ਜ਼ਮੀਨਾਂ ਦੇਣ ਦਾ ਫੈਸਲਾ ਕੀਤਾ। ਸੋ ਇਹ ਜੋ ਕੁਝ ਹੋ ਰਿਹਾ, ਫੇਰ ਨਾਲ ਇਹਦੇ ਜਿਹੜਾ ਲੋਕਲ ਇਕੋਲੋਜੀ ਹੈ, ਐਨਵਾਇਰਮੈਂਟ ਹੈ, ਗਰਾਊਂਡ ਵਾਟਰ ਹੈ, ਵਿਲੇਜ ਇਕਨੋਮੀਜ਼ ਨੇ, ਕਲਚਰ ਐਂਡ ਸੋਸ਼ਲ ਫੈਬਰਿਕ, ਇਹ ਸਾਰੀ ਚੀਜ਼ ਨੂੰ ਸਾਹਮਣੇ ਰੱਖ ਕੇ ਹੀ ਜ਼ਮੀਨਾਂ ਲਈਆਂ ਜਾ ਸਕਦੀਆਂ। ਤਾਂ ਮੈਂ ਬੇਨਤੀ ਇਹ ਕਰਨੀ ਹੈ ਸਮੁੱਚੇ ਪੰਜਾਬੀਆਂ ਨੂੰ, ਜੋ ਮੋਦੀ ਸਾਹਿਬ ਦਾ ਏਜੰਡਾ ਸੀ, ਸੇਮ ਏਜੰਡੇ ਨਾਲ ਹੁਣ ਕੇਜਰੀਵਾਲ ਆਇਆ। ਜਿਸ ਤਰ੍ਹਾਂ ਆਪਾਂ ਡਟ ਕੇ ਭਾਜਪਾ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ, ਇੱਕ ਸਾਲ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਸੀ। ਮੇਰੀ ਅੱਜ ਅਪੀਲ ਹੋਏਗੀ ਸਾਰੇ ਪੰਜਾਬੀਆਂ ਨੂੰ, ਪਿੰਡਾਂ ਦੇ ਵਿੱਚ ਵਿਸ਼ੇਸ਼ ਕਿ ਤੁਸੀਂ ਇਕੱਠੇ ਹੋਵੋ, ਜਿੱਥੇ ਲੋੜ ਹੈ ਧਰਨੇ ਸ਼ੁਰੂ ਕੀਤੇ ਜਾਣ, ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੈਂਬਲੀ ਦੇ ਵਿੱਚ ਜਿੱਦਣ ਵੀ ਸ਼ੁਰੂ ਹੁੰਦੀ ਹੈ, ਸਾਰਿਆਂ ਨਾਲੋਂ ਵੱਡਾ ਮੁੱਦਾ ਸਾਡਾ ਲਾਅ ਐਂਡ ਆਰਡਰ ਤੇ ਇਹ ਦੋ ਮੁੱਦੇ ਹੋਣ। ਇਹ ਅਸੈਂਬਲੀ ਅਸੀਂ ਬਿਲਕੁਲ ਨਹੀਂ ਚੱਲਣ ਦਾਂਗੇ। ਅਸੀਂ ਵੇ ਲੁੱਟ ਪੰਜਾਬ ਦੀ ਅਸੀਂ ਹਰਗਿਜ਼ ਨਹੀਂ ਕਰਨ ਦਾਂਗੇ। ਤੇ ਭਗਵੰਤ ਮਾਨ ਨੂੰ ਵੀ ਅਸੀਂ ਦੱਸ ਦਈਏ, ਭਗਵੰਤ ਮਾਨ ਜੀ, ਇਸ ਤਰ੍ਹਾਂ ਨਹੀਂ ਕਿਸੇ ਨੇ ਤੁਹਾਨੂੰ ਇੱਥੋਂ ਭੱਜਣ ਦੇਣਾ।
ਜਾਂ ਤੇ ਜ਼ਿੰਮੇਵਾਰੀ ਨਿਭਾਓ, ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰੋ। ਜੇ ਪੰਜਾਬ ਦਾ ਇੰਟਰਸਟ ਨਹੀਂ ਪ੍ਰੋਟੈਕਟ ਕਰਨ ਦੀ ਤਾਕਤ ਰੱਖਦੇ ਤੇ ਚੁੱਪ ਹੋ ਕੇ ਛੁੱਟੀ ਲਓ ਤੇ ਚਲੇ ਜਾਓ ਇੱਥੋਂ। ਅਸੀਂ ਜਾਣੀਏ ਤੇ ਦਿੱਲੀ ਦੇ ਧਾੜ ਵੀ ਜਾਣਨ। ਜੋ ਕੁਝ ਦਿੱਲੀ ਵਾਲੇ ਕਰ ਰਹੇ ਨੇ, ਕੋਈ ਪ੍ਰੈਸ ਦੇ ਮੇਰੇ ਵੀਰ ਜਾਂ ਭੈਣ ਕੋ ਜਾਂ ਸਾਡਿਆਂ ਕੋ, ਕਿਸੇ ਕੋ ਕੋਈ ਛੁਪਿਆ ਨਹੀਂ। ਵੱਡੇ ਪੈਮਾਨੇ ਤੇ ਲੁੱਟ ਹੋ ਰਹੀ ਹੈ। ਕੋਈ ਇਹੋ ਜਿਹਾ ਮਹਿਕਮਾ ਨਹੀਂ ਰਹਿ ਗਿਆ ਜਿੱਥੇ ਬਾਹਰੋਂ ਨਹੀਂ ਆਏ ਤੇ ਵੱਡੇ ਪੈਮਾਨੇ ਤੇ ਅੱਜ ਲੁੱਟ ਨਹੀਂ ਇਹ ਕਰ ਰਹੇ। ਤੋ ਮੇਰੀ ਗੁਜ਼ਾਰਿਸ਼ ਹੈ, ਇਸ ਦੋ ਦਿਨ ਦੇ ਸੈਸ਼ਨ ਵਾਸਤੇ ਅਸੀਂ ਸਪੈਸ਼ਲ ਮੰਗ ਕੀਤੀ ਹੈ ਕਿ ਦੋ ਦਿਨ ਹੋਰ ਵਧਾਏ ਜਾਣ, ਇੱਕ ਦਿਨ ਲਾਅ ਐਂਡ ਆਰਡਰ ਨੂੰ ਦਿੱਤਾ ਜਾਏ, ਇੱਕ ਦਿਨ ਇਹ ਸੋਸ਼ਲ ਆ ਜਿਹੜੀ ਲੈਂਡ ਪੂਲਿੰਗ ਨਹੀਂ ਹੈ, ਇਹਨੂੰ ਮੈਂ ਸ਼ਬਦ ਦੇਣਾ ਲੈਂਡ ਫੂਲਿੰਗ। ਪੂਲਿੰਗ ਨਹੀਂ ਹੈ, ਫੂਲਿੰਗ, ਲੋਕਾਂ ਦਾ ਬੇਵਕੂਫ ਬਣਾਉਣਾ। ਅਸੀਂ ਇਹ ਲੁੱਟ ਨਹੀਂ ਕਰਨ ਦੇਣੀ। ਜਾਂਦੇ ਵਕਤ ਇਹ ਜਿਹੜੀ ਸਰਕਾਰ ਹੈ, ਜਿਹੜਾ ਇਹਨਾਂ ਦਾ ਏਜੰਡਾ ਹੈ, ਇਹਨੂੰ ਅਸੀਂ ਨੇਪਰੇ ਨਹੀਂ ਚੜ੍ਹਨ ਦੇਣਾ। ਪੰਜਾਬ ਦੇ ਲੋਕ ਬੜੇ ਸੁਚੇਤ ਨੇ, ਆਪਣੀ ਜ਼ਮੀਨ ਨੂੰ ਆਪਣੀ ਮਾਂ ਨਾਲੋਂ ਬਹੁਤਾ ਪਿਆਰ ਕਰਨ ਵਾਲੇ। ਮੈਂ ਇਹਨੂੰ ਕੇਜਰੀਵਾਲ ਨੂੰ ਵੀ ਇੱਕ ਵਾਰ ਇਹ ਕਹਿ ਦਾਂਗਾ, ਕੇਜਰੀਵਾਲ ਜੀ, ਜਿਹੜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੇ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਯਕੀਨ ਕੀਤਾ, ਉਸ ਯਕੀਨ ਨੂੰ ਤੋੜੋ ਨਾ। ਤੋੜੋਗੇ ਤਾਂ ਵੱਡੀ ਕੀਮਤ ਤੁਹਾਨੂੰ ਅਦਾ ਕਰਨੀ ਪਏਗੀ। ਪੰਜਾਬ ਦੇ ਲੋਕ ਕਦੀ ਵੀ ਆਪਣੀ ਜ਼ਮੀਨ ਜਿਹੜੀ ਹੈ ਇਹਨੂੰ ਜਾਣ ਨਹੀਂ ਦੇਣਗੇ, ਨਾ ਇਹ ਕਦੀ ਤੁਹਾਡਾ ਮਨਸੂਬਾ ਅਸੀਂ ਪੂਰਾ ਹੋਣ ਦੇਵਾਂਗੇ। ਅੱਜ ਇਹ ਵਿਸ਼ੇਸ਼ ਪ੍ਰੈੱਸ ਕਾਨਫਰੰਸ ਇਸੇ ਕਾਰਨ ਆਪਣੀ ਪਾਰਟੀ ਦਾ ਸਟੈਂਡ ਕਲੀਅਰ ਕਰਨ ਵਾਸਤੇ ਦੱਸੀ ਹੈ ਤੇ ਭਗਵੰਤ ਮਾਨ ਨੂੰ ਇਹ ਗੱਲ ਕਹੀ ਹੈ, ਲੈਜਿਸਲੇਸ਼ਨ ਜਦ ਜਿਹੜੇ ਮਰਜ਼ੀ ਲੈ ਆ, ਬਟ ਇਹ ਦੋ ਚੀਜ਼ਾਂ ਤੇ ਚਰਚਾ ਤੁਹਾਨੂੰ ਕਰਨੀ ਪਏਗੀ। ਨਾ ਕਰਨ ਦੋਗੇ, ਅਸੀਂ ਸੈਸ਼ਨ ਨਹੀਂ ਚੱਲਣ ਦੇਣਾ ਤੁਹਾਡਾ। ਬਸ ਇੰਨੀ ਗੱਲ ਹੈ। ਕੋਈ ਇਸ ਤੋਂ ਇਲਾਵਾ ਕੋਈ ਕਿਸੇ ਮੇਰੇ ਵੀਰ ਨੇ, ਭਰਾ ਨੇ, ਭੈਣ ਨੇ ਕੋਈ ਸਵਾਲ ਕਰਨਾ ਹੋਏ, you are most welcome.
Bajwa ਸਾਹਿਬ, ਸਰਕਾਰ ਕਹਿੰਦੀ ਹੈ ਕਿ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਹੈਗੀ ਹੈ, ਇਸ ਦੇ ਵਿੱਚ ਜਦ ਤੱਕ ਕਿਸਾਨ ਰਜ਼ਾਮੰਦ ਨਹੀਂ ਹੋਏਗਾ, ਤਦ ਤੱਕ ਜ਼ਮੀਨ ਅਕਵਾਇਰ ਜਾਂ ਜ਼ਮੀਨ ਦੇ ਉੱਤੇ ਡਿਵੈਲਪਮੈਂਟ ਨਹੀਂ ਕੀਤੀ ਜਾ ਸਕਦੀ, ਜਾਂ ਕਿਸਾਨ ਇਸ ਤੇ ਆਪ ਵੀ ਡਿਵੈਲਪਮੈਂਟ ਕਰਾ ਸਕਦਾ ਹੈ, ਖੁਦ ਕਿਸਾਨ ਕੋਲੋਨਾਈਜ਼ਰ ਨਹੀਂ ਬਣ ਸਕਦਾ। ਇਹ ਗੱਲ ਸਰਕਾਰ ਦੇ ਲਗਾਤਾਰ ਕਹਿਣੀ।
ਗੱਲ ਇਸ ਤਰ੍ਹਾਂ ਹੈ, ਜਦੋਂ ਤੱਕ ਲੋਕਾਂ ਨੂੰ ਸਮਝ ਆਣੀ ਸ਼ੁਰੂ ਹੋਏਗੀ, ਹੁਣ ਕਿਸਾਨਾਂ ਨੂੰ ਸਮਝ ਆਣੀ ਸ਼ੁਰੂ ਹੋ ਗਈ, they are up in arms. ਕੱਲ੍ਹ ਹੀ ਜਗਰਾਉਂ ਦੇ ਵਿੱਚ, ਲੁਧਿਆਣੇ ਵਿੱਚ, ਸਾਰੀ ਜਗ੍ਹਾ ਤੇ ਇਹਨਾਂ ਦੇ ਖਿਲਾਫ ਧਰਨੇ ਸ਼ੁਰੂ ਹੋ ਗਏ ਨੇ। ਬੇਵਕੂਫ ਬਣਾਉਣਾ ਚਾਹੁੰਦੇ ਸੀ। ਇਹਨਾਂ ਨੂੰ ਇਹ ਸੀ ਕਿ ਜਦੋਂ ਤੱਕ ਲੋਕਾਂ ਨੂੰ ਸਮਝ ਆਣੀ ਅਸੀਂ ਜ਼ਮੀਨ। ਐਂਡ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਦਣ ਇਹ ਡਿਟੇਲਡ ਇਨਵੈਸਟੀਗੇਸ਼ਨ ਹੋਈ, ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ, ਬਹੁਤ ਸਾਰੇ ਆਪ ਦੇ ਵੱਡੇ ਆਦਮੀ, ਵੱਡੇ ਕਾਰੋਬਾਰੀ ਜਿਨ੍ਹਾਂ ਦਾ ਆਪਣਾ ਤਾਅਲੁਕ ਹੈ, ਉਹਨਾਂ ਐਡਵਾਂਸ ਜ਼ਮੀਨਾਂ ਲੈ ਲਈਆਂ।
ਇਹ ਸਾਡੀ ਇਨਫੋਰਮੇਸ਼ਨ, ਬਟ ਕਿਉਂਕਿ ਸਾਡੇ ਕੋਲ ਅੱਜ ਕੋਈ ਇਨਵੈਸਟੀਗੇਟਿੰਗ ਪਾਵਰ ਹੈ ਨਹੀਂ, ਅਥਾਰਟੀ ਹੈ ਨਹੀਂ, ਅਸੀਂ ਇਸਟੈਬਲਿਸ਼ ਨਹੀਂ ਕਰ ਪਾ ਰਹੇ। ਮੈਂ ਪੰਜਾਬ ਦੀ ਕਿਸਾਨੀ ਨੂੰ ਇਹ ਵੀ ਕਹਿਣਾ ਚਾਹੁੰਦਾ, ਜਿੱਥੋਂ ਤੱਕ ਵੀ ਲੋੜ ਪੈਗੀ, ਕਚਹਿਰੀਆਂ ਤੱਕ ਵੀ ਲੋੜ ਪੈਗੀ, ਅਸੀਂ ਤੁਹਾਡੀ ਲੜਾਈ ਲੜਾਂਗੇ। ਤੁਹਾਨੂੰ ਵਕੀਲ ਕਰਨ ਦੀ ਲੋੜ ਪੈਗੀ, ਅਸੀਂ ਵਕੀਲ ਦੇਵਾਂਗੇ, ਫੀਸ ਅਸੀਂ ਭਰਾਂਗੇ, ਬਟ ਇਹ ਨੇਪਰੇ ਨਹੀਂ ਕੰਮ ਚੜਨ ਦਾਂਗੇ। ਇੱਕ ਬਹੁਤ ਵੱਡੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਤਕਰੀਬਨ ਚਾਲੀ ਹਜ਼ਾਰ ਕਰੋੜ ਰੁਪਈਆ ਕੱਢ ਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਪੰਜਾਬ ਨੂੰ ਬਿਲਕੁਲ ਨਿਚੋੜ ਕੇ ਜਾਣਾ ਚਾਹੁੰਦੇ।
ਬਾਜਵਾ ਸਾਹਿਬ, ਮੇਰਾ ਇੱਕ ਸਵਾਲ ਹੈ।
ਹਾਂਜੀ,
ਅ, ਅਕਾਲੀ ਦਲ ਨੇ ਤਾਂ ਕਹਿਤਾ ਕਿ ਪੰਦਰਾਂ ਜੁਲਾਈ ਨੂੰ ਉਹ ਲੁਧਿਆਣੇ ਮੇਂ ਜਿਹੜੇ ਤੇਈ ਹਜ਼ਾਰ ਏਕੜ ਉੱਥੇ ਐਕਵਾਇਰ ਹੋ ਰਹੀ ਹੈ, ਉੱਥੇ ਜਾ ਕਰਕੇ ਧਰਨਾ ਦੇਣ। ਤੁਸੀਂ ਕਿਹਾ ਕਿ ਅਸੀਂ ਉਹਨਾਂ ਦਾ ਸਾਥ ਦੇਂਗੇ। ਥੋੜਾ ਕਲੀਅਰ ਕਰੋ ਕਿ
ਅਸੀਂ ਅਸੀਂ ਅਕਾਲੀ ਦਲ ਦਾ ਸਾਥ ਨਹੀਂ ਦੇਵਾਂਗੇ, ਕਿਸਾਨਾਂ ਦਾ ਦਾਂਗੇ।
ਅਕਾਲੀ ਦਲ ਨਹੀਂ, ਅਕਾਲੀ ਦਲ ਨਹੀਂ,
ਹਾਂ, ਉਹ ਨਹੀਂ, ਅਸੀਂ ਪੰਦਰਾਂ ਨੂੰ ਕਰ ਰਹੇ ਹਾਂ, ਅਸੀਂ ਪੰਦਰਾਂ ਨੂੰ ਕਰ ਰਹੇ ਹਾਂ ਲੁਧਿਆਣੇ।
ਬਾਜਵਾ ਸਾਹਿਬ, ਉਹੀ ਗੱਲ ਆ।
ਉਹ ਪੰਦਰਾਂ ਨੂੰ ਕਰ ਰਹੇ ਹੈ।
ਉਹ ਕਿੱਦੇ ਕਰ ਰਹੇ?
ਪੰਦਰਾਂ
ਨਹੀਂ, ਉਹਨਾਂ ਪੰਦਰਾਂ, ਸਾਡੀ ਮੇਰੇ ਖਿਆਲ ਇੱਕ ਅੱਧਾ ਦਿਨ ਡੇਟ ਅੱਗੇ ਹੈ ਉਹਨਾਂ ਤੋਂ।
ਬਾਜਵਾ ਸਾਹਿਬ, ਅਠਾਰਾਂ
ਮੈਂ ਅੱਜ ਗੱਲ ਕਰਦਾ, ਮੇਰਾ ਅੰਦਾਜ਼ਾ ਸੀ ਪੰਦਰਾਂ ਜੁਲਾਈ, ਪੰਦਰਾਂ ਨਹੀਂ ਤੇ ਚੌਦਾਂ ਹੋਏਗੀ ਜੀ।
ਬਾਜਵਾ ਸਾਹਿਬ ਬਾਰ
We will do it a day early to them.
ਅਠਾਰਾਂ ਤਰੀਕ ਨੂੰ ਆਲ ਪਾਰਟੀ ਮੀਟਿੰਗ ਕਿਸਾਨਾਂ ਨੇ ਸੱਦੀ ਆ। ਉਹ ਕਹਿੰਦੇ ਲੈਂਡ ਪੂਲਿੰਗ ਵਾਲੇ ਮਸਲੇ ਨੂੰ ਲੈ ਕੇ ਅਸੀਂ ਚਰਚਾ ਕਰਨਾ ਚਾਹੁੰਦੇ ਹਾਂ, ਵਿਰੋਧੀ ਪਾਰਟੀ ਤੇ ਸੱਤਾਧਾਰੀ ਪਾਰਟੀ ਨੂੰ ਵੀ ਬੁਲਾਇਆ। ਕੀ ਕਹਿਣਾ ਚਾਹੁੰਦੇ
ਨਹੀਂ, ਬਹੁਤ ਅੱਛੀ ਗੱਲ ਹੈ।
ਤੁਸੀਂ ਜਾ
ਕਿਸਾ ਨਹੀਂ ਨਹੀਂ ਸਾਡੀ ਪਾਰਟੀ ਜ਼ਰੂਰ ਜਾਏਗੀ ਜੀ, ਅਸੀਂ ਫੈਸਲਾ ਕਰਾਂਗੇ, ਪਾਰਟੀ ਪ੍ਰਧਾਨ ਤੇ ਮੈਂ ਅਸੀਂ ਬੈਠ ਕੇ ਫੈਸਲਾ ਕਰਾਂਗੇ ਸਾਡੇ ਕਿਹੜੇ ਰਿਪਰੈਜ਼ੈਂਟੇਟਿਵ ਜਾਣਗੇ ਜੀ। ਅਸੀਂ ਜ਼ਰੂਰ ਉੱਥੇ ਕਿਸਾਨ ਯੂਨੀਅਨਸ ਜਿਹੜਾ ਫੈਸਲਾ ਕਰਨਗੇ ਅਸੀਂ ਉਹਦੇ ਨਾਲ ਵੀ ਆ। ਜਦੋਂ ਸਾਨੂੰ ਵੀ ਲੋੜ ਪੈਗੀ, because we are the major political party, ਜਦੋਂ ਅਸੀਂ ਵੀ ਸੱਦਾਂਗੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਉਦੋਂ ਤੁਸੀਂ ਵੀ ਆਓ।
ਇਹਦੇ ਨਾਲ ਹੀ ਆ ਬਾਜਵਾ ਸਾਹਿਬ।
ਬਾਜਵਾ ਸਾਹਿਬ, ਬਾਰ-ਬਾਰ ਉਹ ਕਹਿ ਰਹੇ ਆ ਵੀ ਬਾ- ਬਾਜਵਾ ਸਾਹਿਬ ਕਿ ਜ਼ਮੀਨ ਅਕਵਾਇਰ ਕਰਨ ਵਾਲੀ ਪਾਲਿਸੀ ਨਹੀਂ ਹੈਗੀ।
ਹਾਂਜੀ, ਹਾਂ,
ਜੇ ਕੋਈ ਵੱਡਾ ਕਿਸਾਨ ਮੰਨ ਸੌ ਏਕੜ ਦਾ ਮਾਲਕ ਹੈ, ਆਪਦੀ ਵੀਹ ਏਕੜ ਜ਼ਮੀਨ ਡਿਵੈਲਪ ਕਰਨਾ ਚਾਹੁੰਦਾ ਹੋਵੇ, ਉੱਥੇ ਫਲੈਟ ਪਲਾਟ ਕੱਟਣੇ ਹੋਣ, ਉਹਦੇ ਹਿਸਾਬ ਤੇ ਇਹ ਸਕੀਮ ਹੈ, ਧੱਕੇ ਨਾਲ ਕਹਿੰਦੇ ਲੈਣੀ ਨਹੀਂ।
ਇਹ ਕਹਿੰਦੇ ਤੇ ਇਹੀ ਹੁੰਦੇ ਨੇ। ਆਪ ਨੇ ਸ਼ੁਰੂ ਤੋਂ ਹੀ ਕਿਹਾ ਜੀ ਅਸੀਂ ਧੱਕਾ ਨਹੀਂ ਕਰਨਾ ਤੇ ਧੱਕੇ ਤੋਂ ਇਲਾਵਾ ਕਰਦੇ ਹੀ ਕੁਝ ਨਹੀਂ। ਇਹਨਾਂ ਦੀ ਪਛਾਣ ਤੁਹਾਨੂੰ ਮੈਂ ਪਹਿਲੇ ਦੱਸੀ ਹੈ। ਕੇਜਰੀਵਾਲ ਨੇ ਦਸਾਂ ਸਾਲਾਂ 'ਚ ਇੱਕ ਫਾਈਲ ਨਹੀਂ ਸਾਈਨ ਕੀਤੀ। ਜੇ ਚੋਰੀ ਦਾ ਦਰਵਾਜ਼ਾ ਨਾ ਹੁੰਦਾ, ਜੇ ਸਹੀ ਹੁੰਦਾ, ਤੇ ਇਹਨਾਂ ਨੇ ਚੀਫ ਮਿਨਿਸਟਰ ਕਿਉਂ ਵਿਡਰਾਅ ਕੀਤਾ ਜੀ? ਇਹਨਾਂ ਨੇ ਜਿਹੜਾ ਮਿਨਿਸਟਰ ਹੈ ਡੈਜ਼ਿਗਨੇਟਿਡ, ਉਹਨੂੰ ਡਿਪਟੀ ਚੇਅਰਮੈਨਸ਼ਿਪ ਤੋਂ ਕਿਉਂ ਵਿਡਰਾਅ ਕੀਤਾ? ਉਹਨਾਂ ਨੇ ਉਸ ਬਿਊਰੋਕਰੈਟ ਨੂੰ ਕਿਉਂ ਪਾਵਰ ਦਿੱਤੀ ਸਾਰੀ, ਜਿਹੜਾ ਸਤਾਈ ਦੇ ਵਿੱਚ ਜਦੋਂ ਸਰਕਾਰ ਜਾਣੀ ਉਦੋਂ ਹੀ ਮਹੀਨੇ ਦੋ ਚ ਰਿਟਾਇਰ ਹੋ ਜਾਣਾ?
ਪਰ ਅਜੇ ਤੱਕ ਕੋਈ ਜ਼ਮੀਨ ਹਜੇ ਕਿਸੇ ਵੀ ਕਿਸਾਨ ਨੇ ਨਾ ਦਿੱਤੀ, ਨਾ ਸਰਕਾਰ ਨੇ ਲਈ। ਰੌਲਾ ਪਹਿਲਾਂ ਹੀ ਜ਼ਿਆਦਾ ਪਿਆ।
ਨਹੀਂ ਨਹੀਂ, ਰੌਲਾ ਤੇ ਪਹਿਲਾਂ ਹੀ ਪੈਂਦਾ ਹੁੰਦਾ ਜੀ। ਜਦੋਂ ਕਾਲੇ ਕੱਛਿਆਂ ਵਾਲੇ ਚੋਰ ਪਿੰਡ 'ਚ ਆ ਜਾਣ, ਚੋਰੀ ਕਰਨ ਤੋਂ ਪਹਿਲੇ ਹੀ ਲੋਕ ਰੌਲਾ ਪਾ ਦਿੰਦੇ, ਆ ਗਏ ਆ ਗਏ ਆ ਗਏ ਜੀ, ਹੋ ਜਾਓ ਇਕੱਠੇ ਸਾਰੇ, ਡਾਂਗਾ ਲੈ ਕੇ ਘਰਾਂ ਦੇ ਉੱਤੇ ਕੋਠਿਆਂ ਤੇ ਚੜ੍ਹ ਜਾਂਦੇ ਨੇ।
ਕਾਲੇ ਕੱਛੇ, ਕਾਲੇ ਕੱਛੇ ਵਾਲੇ।
ਇਹ ਕਾਲੇ ਕੱਛਿਆਂ ਵਾਲੇ ਚੋਰ ਨੇ।
ਬਾਜਵਾ ਸਾਹਿਬ, ਕੱਲ ਐਸਵਾਈਐਲ
ਬਾਜਵਾ ਸਾਹਿਬ,
ਹਾਂਜੀ
ਕੱਲ ਐਸਵਾਈਐਲ ਦੀ ਮੀਟਿੰਗ
ਤੁਸੀਂ ਇੱਕ ਗੱਲ ਕੀਤੀ।
ਹਾਂਜੀ ਹਾਂਜੀ
ਹੈ ਦਿੱਲੀ ਦੇ ਵਿੱਚ। ਕੱਲ ਐਸਵਾਈਐਲ ਦੀ ਮੀਟਿੰਗ ਹੈ ਦਿੱਲੀ ਦੇ, ਸੈਂਟਰ ਨੇ ਬੁਲਾਈ ਹੈ, ਪੰਜਾਬ ਵੀ ਜਾਏਗਾ, ਹਰਿਆਣਾ ਵੀ ਜਾਏਗਾ। ਤੁਹਾਡਾ ਕੀ ਸਟੈਂਡ ਐਜ਼ ਏ ਪਾਰਟੀ?
ਨਹੀਂ, ਸਾਡਾ ਤਾਂ ਕਲੀਅਰ ਸਟੈਂਡ ਹੈ। Punjab does not even have a single drop of water to spare.
ਅਸੀਂ ਤੇ ਉਹ ਮੰਗ ਰਹੇ ਹਾਂ ਕਿ ਜਿਹੜਾ ਪਾਕਿਸਤਾਨ ਚੋਂ ਪਾਣੀ ਲੈਣਾ ਹੈ, ਉਹਦੇ ਚੋਂ ਦੱਸੋ ਸਾਨੂੰ ਕੀ ਦਿੰਦੇ ਹੋ ਤੁਸੀਂ। ਐਸ ਵਾਈ ਐਲ ਦੀ ਤੇ ਗੱਲ ਹੀ ਛੱਡੋ ਜੀ। ਅਸੀਂ ਤੇ ਪ੍ਰਾਈਮ ਮਿਨਿਸਟਰ ਕੋਲੋਂ ਇਹ ਆਸ ਕਰਾਂਗੇ ਕਿ ਜਿਹੜਾ ਪਾਕਿਸਤਾਨ ਦਾ ਪਾਣੀ ਤੁਸੀਂ ਇਹ ਗੱਲ ਕਹੀ ਕਿ ਅਸੀਂ ਜੰਮੂ ਨੂੰ ਦੇਣਾ, ਕਸ਼ਮੀਰ ਨੂੰ ਦੇਣਾ, ਉਹਦੇ 'ਚ ਦੱਸੋ ਪੰਜਾਬ ਨੂੰ ਕਿੰਨਾ ਹਿੱਸਾ ਦੇਣਾ? ਕਿਉਂ ਜੰਮੂ ਕਸ਼ਮੀਰ ਦੇ ਵਿੱਚ ਬਾਗਬਾਨੀ ਹੈ, ਕੋਈ ਦੂਸਰੀ ਵਾਹੀ ਤੇ ਹੁੰਦੀ ਨਹੀਂ। Punjab is in dire need of water. So ਇਸ ਗੱਲ ਕਰਨ ਸਾਡਾ ਤੇ ਕਲੀਅਰ ਹੰਡਰਡ ਪਰਸੈਂਟ ਕਲੀਅਰ ਸਟੈਂਡ ਹੈ ਇਸ ਗੱਲ ਤੇ ਕਿ we have no water to spare.
Bajwa ਸਾਹਿਬ, ਤੁਸੀਂ ਕਿਹਾ ਕਿ ਅਸੀਂ ਵਿਰੋਧ ਪ੍ਰਦਰਸ਼ਨ ਕਰਾਂਗੇ ਵਿਧਾਨ ਸਭਾ ਦੇ ਅੰਦਰ, ਪਰ ਆਮ ਤੌਰ ਤੇ ਪਿਛਲੇ ਸੈਸ਼ਨਾਂ ਦੇ ਵਿੱਚ ਦੇਖਣ ਨੂੰ ਮਿਲਦਾ ਸਵੇਰੇ ਦਾ ਜੋਸ਼ ਬਹੁਤ ਹੁੰਦਾ, ਪਰ ਦੁਪਹਿਰ ਤੋਂ ਬਾਅਦ ਅੱਧੀ ਵਿਰੋਧੀ ਧਿਰ ਬਾਹਰ ਹੁੰਦੀ ਹੈ, ਕਈ ਵਾਰ ਸਾਰੀ ਚਲੀ ਜਾਂਦੀ ਹੈ। ਮਤਲਬ ਕੱਲਾ ਬਾਈਕਾਟ ਇਸ ਦਾ ਹੱਲ ਹੈ ਜਾਂ ਕੋਈ ਹੋਰ ਵੀ ਸੋਲੂਸ਼ਨ ਨਜ਼ਰ ਆਉਂਦਾ ਹੈ?
ਤੁਸੀਂ ਵੇਖੋ, ਸਾਡੇ ਕੋਲ ਕੋਈ ਇਹੋ ਜਿਹਾ ਸ਼ਸਤਰ ਤੇ ਹੈ ਨਹੀਂ ਜਿਹੜਾ ਜਾ ਕੇ ਅੰਦਰ ਚਲਾ ਦਈਏ। ਡੈਮੋਕ੍ਰੇਸੀ ਦੇ ਵਿੱਚ ਵਿਰੋਧ ਹੀ ਹੁੰਦਾ ਜੀ।
ਵਿਰੋਧ ਸਰ ਕੱਲਾ ਸ਼ਾਸਤਰ ਤੁਹਾਡੇ ਕੋਲੇ ਬੋਲਣ ਦਾ ਕਿ ਤੁਹਾਡੇ ਕੋਲੇ ਬਾਹਰ ਬੈਠਣ ਦਾ ਜੀ?
ਤੇ ਮੇਰੀ ਗੱਲ ਸੁਣ ਲਓ, ਮੇਰੀ ਵਿਰੋਧ ਨਹੀਂ, ਉਹੀ ਉਹ ਤੇ ਅਸੀਂ ਕਰਾਂਗੇ ਨਾ ਜੀ, ਉਹ ਤੇ ਜੋ ਕੁਝ ਹੋ ਸਕਦਾ ਕਰਾਂਗੇ। ਤੇ ਜਿਹੜੇ ਤੁਹਾਡੇ ਫੇਫੜੇ ਵੀ ਨੇ, ਉਹ ਵੀ ਦੋ ਚਾਰ ਘੰਟੇ ਹੀ ਨਾਅਰੇ ਮਾਰ ਸਕਦੇ ਨੇ, ਕੋਈ ਅਠਤਾਲੀ ਘੰਟੇ ਨਾਅਰੇ ਤੇ ਮਾਰ ਨਹੀਂ ਸਕਦੇ। ਸਾਡੇ ਕੋਲ ਭਗਵੰਤ ਮਾਨ ਵਾਲੇ ਫੇਫੜੇ ਤੇ ਹੈ ਨਹੀਂ ਜਿਹੜੇ ਗੋਬਿੰਦਗੜ੍ਹ ਤੋਂ ਸਟੇਨਲੈਸ ਸਟੀਲ ਦੇ ਬਣੇ ਹੋਣ। ਸਾਡੇ ਕੋਲ ਨੈਚੁਰਲ ਫੇਫੜੇ ਨੇ, ਉਹ ਦੋ ਘੰਟੇ ਨਾਅਰੇ ਮਾਰ ਸਕਦੇ, ਉਹ ਪੂਰੇ ਮਾਰਾਂਗੇ। ਅਠਤਾਲੀ ਘੰਟੇ ਬਾਰੇ ਤੇ ਇਕੱਲੇ ਭਗਵੰਤ ਮਾਨ ਕੋਈ
ਬਾਰਾਂ ਕੁ ਵਜੇ ਤੋਂ ਬਾਅਦ ਤੁਹਾਡੇ ਫੇਫੜੇ ਕੰਮ ਛੱਡ ਦਿੰਦੇ ਨੇ ਜੀ।
ਨਹੀਂ।
ਲੋਕ ਉਡੀਕਦੇ ਆ ਕਿ ਬਾਜਵਾ ਸਾਹਿਬ ਕਿੱਥੇ ਆ, ਵਿਧਾਨ ਸਭਾ 'ਚ ਦੇਖਦੇ ਨਹੀਂ।
ਨਹੀਂ ਨਹੀਂ, ਸਾਡੇ ਬਾਰਾਂ ਵਜੇ ਦੋ ਵਜੇ ਤੱਕ ਚੱਲਦੇ ਨੇ, ਦੋ ਵਜੇ ਤੋਂ ਬਾਅਦ ਫੇਫੜੇ ਭਗਵੰਤ ਮਾਨ ਦੇ ਸ਼ੁਰੂ ਹੋ ਜਾਂਦੇ। ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਚੱਲਦੇ।
ਜਦੋਂ ਉਹ ਗੱਲ ਆਉਂਦੀ ਹੈ, ਜਦੋਂ ਵੀ ਗੱਲ ਆਉਂਦੀ ਹੈ, ਕਹਿੰਦੇ ਕਿ ਅ, ਤੁਸੀਂ ਕਹਿੰਦੇ ਕਿ ਸਮਾਂ ਵਧਾਓ, ਪਰ ਕਹਿੰਦੇ ਕਿ ਜਦੋਂ ਅਸੀਂ ਸਮਾਂ ਦੇਈਦਾ ਫਿਰ ਬਾਈਕਾਟ ਕਰਕੇ ਬਾਹਰ ਚਲੇ ਜਾਂਦੇ ਨੇ। ਇਹ ਕੱਲ ਵੀ।
ਨਹੀਂ, ਇਸ਼ੂ ਇਸ਼ੂ ਬੇਸਡ ਗੱਲ ਕਰੋ ਨਾ, ਸਮਾਂ ਕਿਹੜੀ ਗੱਲ ਦਾ ਵਧਾਉਣਾ ਜੀ? ਗੱਲ ਤੇ ਇਸ਼ੂ ਤੇ ਗੱਲ ਕਰੋ। ਜੇ ਲਾਅ ਐਂਡ ਆਰਡਰ ਦਾ ਤੁਸੀਂ ਕਰੋ ਚਰਚਾ, ਅਸੀਂ ਚਰਚਾ ਕਰਨ ਨੂੰ ਤਿਆਰ ਹਾਂ। ਜੇ ਤੁਹਾਡੀ ਚਰਚਾ ਹੀ ਉਹਨਾਂ ਸਬਜੈਕਟਸ ਤੇ ਹੈ ਨਹੀਂ, ਮੈਨੂੰ ਦੱਸੋ ਜੇ ਚਰਚਾ ਹੀ ਤੁਸੀਂ ਇੱਕ ਸਿੰਗਲ ਇੰਸਟੈਂਸ ਦੱਸੋ ਜਦੋਂ ਅਸੀਂ ਬਾਹਰ ਉੱਠੇ ਹਾਂ ਜੀ। ਸਾਰਾ ਅਸੀਂ ਸੈਸ਼ਨ ਅਟੈਂਡ ਕੀਤਾ ਪਿਛਲਾ, ਦੱਸੋ ਕਿੱਥੇ ਉੱਠੇ ਹਾਂ ਜੀ? ਅਸੀਂ ਤਾਂ ਵਾਕਆਊਟ ਵੀ ਨਹੀਂ ਕੀਤਾ ਜੀ ਪਿਛਲੇ ਸੈਸ਼ਨ 'ਚ। Where have we even walked out? Because that is the only time. ਅਸੀਂ ਇਹ ਸਾਰੀ ਇਹਨਾਂ ਦੀ ਚੋਰ ਬਾਜ਼ਾਰੀ ਸਾਹਮਣੇ। ਮੈਨੂੰ ਇੱਕੋ ਗੱਲ ਦਾ ਸਵਾਲ, ਸਾਰੀਆਂ ਗੱਲਾਂ ਛੱਡ ਦਿਓ, ਇਹ ਦੱਸ ਦਿਓ ਕਿ ਭਗਵੰਤ